Study with Sunny sir channel ਤੇ ਤੁਹਾਡਾ ਸਵਾਗਤ ਹੈ। ਵੀਡੀਓ ਦੇਖਣ ਤੋਂ ਪਹਿਲਾਂ ਆਪ ਜੀ ਨੂੰ ਬੇਨਤੀ ਹੈ ਕਿ ਨਵੀਂ ਵੀਡੀਓ ਸਮੇਂ ਸਿਰ ਪ੍ਰਾਪਤ ਕਰਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਤੇ ਪ੍ਰੈਸ ਕਰੋ। ਵੀਡੀਓ ਨੂੰ ਲਾਈਕ ਕਰੋ ਤੇ ਹੋਰਾਂ ਨਾਲ ਸ਼ੇਅਰ ਕਰੋ ਜੀ। ਧੰਨਵਾਦ। ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਸਾਡਾ ਟੌਪਿਕ ਹੈ sankhiya parnali, number system. ਵੀਡੀਓ ਵਿੱਚ ਅਸੀਂ ਵੱਖ-ਵੱਖ ਕਿਸਮ ਦੀਆਂ ਸੰਖਿਆਵਾਂ ਬਾਰੇ ਪੜ੍ਹਾਂਗੇ ਤੇ ਵੀਡੀਓ ਦੇ ਅੰਤ ਵਿੱਚ ਇਸ ਟੌਪਿਕ ਵਿੱਚੋਂ ਹਰ ਪੇਪਰ ਵਿੱਚ ਪੁੱਛੇ ਜਾਣ ਵਾਲੇ ਕੁਐਸਚਨ, sankhiya parnali ਚਾਰਟ ਡਿਸਕਸ ਕਰਾਂਗੇ। ਤਾਂ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਅੱਗੇ ਵਧਦੇ ਹਾਂ। ਪ੍ਰਾਕਿਰਤਿਕ ਸੰਖਿਆ ਪਰਿਭਾਸ਼ਾ ਹੋਏਗੀ ਇਸ ਦੀ, ਗਿਣਤੀ ਦੀ ਉਹ ਸੰਖਿਆਵਾਂ ਜੋ ਇੱਕ ਤੋਂ ਸ਼ੁਰੂ ਹੁੰਦੀਆਂ ਹਨ। ਉਦਾਹਰਨ ਇੱਕ, ਦੋ, ਤਿੰਨ, ਚਾਰ, ਪੰਜ। ਇਹ ਸੰਖਿਆਵਾਂ ਇੱਕ ਤੋਂ ਸ਼ੁਰੂ ਹੁੰਦੀਆਂ ਹਨ ਤੇ ਅਨੰਤ ਵੱਲ ਵਧਦੀਆਂ ਹਨ ਤੇ ਸਭ ਤੋਂ ਛੋਟੀ ਪ੍ਰਾਕ੍ਰਿਤਿਕ ਸੰਖਿਆ ਸਾਡੇ ਕੋਲ ਹੋਵੇਗੀ ਇੱਕ। ਨੈਕਸਟ ਨੰਬਰ ਹਨ ਆਪਣੇ ਕੋਲ ਪੂਰਨ ਸੰਖਿਆਵਾਂ, ਹੋਲ ਨੰਬਰਸ। ਪਰਿਭਾਸ਼ਾ ਹੋਏਗੀ ਗਿਣਤੀ ਦੀ ਉਹ ਸੰਖਿਆਵਾਂ ਜੋ ਸਿਫਰ ਤੋਂ ਸ਼ੁਰੂ ਹੁੰਦੀਆਂ ਹਨ। ਜੋ ਪ੍ਰਾਕ੍ਰਿਤਿਕ ਸੰਖਿਆ ਹੁੰਦੀਆਂ ਹਨ ਉਹ ਇੱਕ ਤੋਂ ਸ਼ੁਰੂ ਹੁੰਦੀਆਂ ਹਨ ਤੇ ਜੋ ਪੂਰਨ ਸੰਖਿਆਵਾਂ ਨੇ ਉਹ ਜ਼ੀਰੋ ਤੋਂ ਸ਼ੁਰੂ ਹੁੰਦੀਆਂ ਹਨ। ਜ਼ੀਰੋ, ਇੱਕ, ਦੋ, ਤਿੰਨ, ਚਾਰ ਤੇ ਸਭ ਤੋਂ ਛੋਟੀ ਪੂਰਨ ਸੰਖਿਆ ਸਾਡੇ ਕੋਲ ਹੋਵੇਗੀ ਜ਼ੀਰੋ। ਅੱਗੇ ਹੈ ਜੀ ਸਾਡੇ ਤੋਂ ਜਿਸਤ ਸੰਖਿਆਵਾਂ, ਉਹ ਪ੍ਰਾਕ੍ਰਿਤਿਕ ਸੰਖਿਆਵਾਂ ਜੋ ਦੋ ਨਾਲ ਭਾਗ ਹੋ ਜਾਣ। ਉਦਾਹਰਨ ਹੋਏਗੀ ਦੋ, ਚਾਰ, ਛੇ, ਅੱਠ, ਦਸ। ਸਭ ਤੋਂ ਛੋਟੀ ਜਿਹੜੀ ਸੰਖਿਆ ਹੋਏਗੀ ਉਹ ਦੋ ਹੋਏਗੀ। ਨੈਕਸਟ ਹੈ taank sankhiya, odd numbers. ਉਹ ਪ੍ਰਾਕ੍ਰਿਤਿਕ ਸੰਖਿਆਵਾਂ ਜੋ ਦੋ ਨਾਲ ਭਾਗ ਨਾ ਹੋਣ। ਉਦਾਹਰਨ ਹੋਏਗੀ ਇੱਕ, ਤਿੰਨ, ਪੰਜ, ਸੱਤ, ਨੌ, ਗਿਆਰਾਂ। ਪ੍ਰਾਕ੍ਰਿਤਿਕ ਸੰਖਿਆ ਸੋਰੀ ਜਿਤ ਸੰਖਿਆਵਾਂ ਤੇ taank sankhiya ਦੇ ਵਿੱਚ ਸਮਾਨਤਾ ਇਹ ਹੋਏਗੀ ਕਿ ਦੋਨਾਂ ਦੇ ਵਿੱਚ ਸਾਂਝਾ ਅੰਤਰ ਦੋ ਦਾ ਹੀ ਹੋਵੇਗਾ। ਇੱਥੇ ਸਾਂਝਾ ਅੰਤਰ ਹੈ ਦੋ, ਚਾਰ, ਛੇ, ਸਾਂਝਾ ਅੰਤਰ ਦੋ ਦਾ ਹੈ। ਇੱਥੇ taank sankhiya ਦੇ ਵਿੱਚ ਵੀ ਇੱਕ, ਤਿੰਨ, ਪੰਜ, ਸੱਤ, ਨੌ, ਸਾਂਝਾ ਅੰਤਰ ਦੋ ਦਾ ਹੈ। ਅੱਗੇ ਹੈ ਸਾਡੇ ਕੋਲ ਅਭਾਜ ਸੰਖਿਆਵਾਂ, prime numbers. ਉਹ ਪ੍ਰਾਕ੍ਰਿਤਿਕ ਸੰਖਿਆਵਾਂ ਜੋ ਸਿਰਫ ਇੱਕ ਤੇ ਆਪਣੇ ਆਪ ਨਾਲ ਭਾਗ ਹੋਣ ਅਭਾਜ ਸੰਖਿਆਵਾਂ ਅਖਵਾਉਂਦੀਆਂ ਹਨ। ਜਾਂ ਇੱਕ ਹੋਰ ਪਰਿਭਾਸ਼ਾ ਕਹਿ ਸਕਦੇ ਹਾਂ, ਜਿਨ੍ਹਾਂ ਸੰਖਿਆਵਾਂ ਦੇ ਸਿਰਫ ਦੋ ਹੀ ਗੁਣਨਖੰਡ ਹੋਣ। ਤੇ ਉਦਾਹਰਨ ਹੈ ਦੋ, ਤਿੰਨ, ਪੰਜ, ਸੱਤ, ਗਿਆਰਾਂ, ਤੇਰਾਂ, ਸਤਾਰਾਂ, ਉੱਨੀ। ਉਦਾਹਰਨ ਤੌਰ 'ਤੇ ਸਾਡੇ ਕੋਲ ਸੰਖਿਆ ਹੈ ਦੋ। ਦੋ ਦੇ ਗੁਣਨਖੰਡ ਹੋਣਗੇ ਇੱਕ ਤੇ ਦੋ। ਉਦਾਹਰਨ ਦੇ ਤੌਰ 'ਤੇ ਆਪਾਂ ਤਿੰਨ ਲੈਂਦੇ ਹਾਂ। ਤਿੰਨ ਦੇ ਗੁਣਨਖੰਡ ਹੋਣਗੇ ਇੱਕ ਤੇ ਤਿੰਨ। ਅਸੀਂ ਦੇਖਦੇ ਹਾਂ ਕਿ ਤਿੰਨ ਦੇ ਸਿਰਫ ਦੋ ਹੀ ਗੁਣਨਖੰਡ ਨੇ, ਇੱਕ ਤੇ ਤਿੰਨ। ਤੇ ਅਸੀਂ ਇਹ ਕਹਾਂਗੇ ਤਿੰਨ ਵੀ ਕੀ ਹੈ? ਇੱਕ ਅਭਾਜ ਸੰਖਿਆ।
ਅੱਗੇ ਹੈ ਜੀ ਭਾਜ ਸੰਖਿਆਵਾਂ, ਉਹ ਪ੍ਰਕਿਰਤਿਕ ਸੰਖਿਆਵਾਂ ਜਿਨ੍ਹਾਂ ਦੇ ਗੁਣਨਖੰਡ ਦੋ ਤੋਂ ਵੱਧ ਹੁੰਦੇ ਹਨ। ਤੇ ਇਸ ਦੀ ਉਦਾਹਰਨ ਹੈ ਚਾਰ, ਛੇ, ਅੱਠ, ਨੌ, ਦਸ। ਸਾਡੇ ਕੋਲ ਸੰਖਿਆ ਹੈ ਛੇ। ਛੇ ਦੇ ਗੁਣਨਖੰਡ ਇੱਕ ਹੋਏਗਾ, ਦੋ ਹੋਏਗਾ, ਤਿੰਨ ਹੋਏਗਾ। ਤੇ ਆਪਾਂ ਦੇਖ ਰਹੇ ਹਾਂ ਕਿ ਇੱਥੇ ਇਹਦੇ ਗੁਣਨਖੰਡ ਦੋ ਦੇ ਨਾਲੋਂ ਵੱਧ ਨੇ ਤੇ ਇਸ ਸੰਖਿਆ ਨੂੰ ਆਪਾਂ ਕਹਾਂਗੇ ਭਾਜ ਸੰਖਿਆਵਾਂ। ਸਭ ਤੋਂ ਛੋਟੀ ਭਾਜ ਸੰਖਿਆ ਹੈ ਚਾਰ। ਯਾਦ ਰੱਖਣ ਵਾਲੀ ਗੱਲ ਹੈ ਇੱਥੇ ਇੱਕ ਸਾਡੀ ਸੰਖਿਆ ਇੱਕ ਹੁੰਦੀ ਹੈ ਜੋ ਨਾ ਤੇ ਭਾਜ ਸੰਖਿਆ ਹੁੰਦੀ ਹੈ ਤੇ ਨਾ ਹੀ ਅਭਾਜ ਸੰਖਿਆ ਹੁੰਦੀ ਹੈ। ਅੱਗੇ ਹੈ ਜੀ ਸੰਪੂਰਨ ਸੰਖਿਆਵਾਂ, ਇੰਟੀਜ਼ਰਸ। ਪਰਿਭਾਸ਼ਾ ਹੋਏਗੀ ਸਾਰੀਆਂ ਪੂਰਨ ਸੰਖਿਆਵਾਂ ਤੇ ਉਹਨਾਂ ਦੇ ਰਿਣਾਤਮਕ ਰੂਪ ਨੂੰ ਸੰਪੂਰਨ ਸੰਖਿਆ ਕਿਹਾ ਜਾਂਦਾ ਹੈ। ਸਾਡੇ ਕੋਲ ਜ਼ੀਰੋ, ਇੱਕ, ਦੋ, ਤਿੰਨ, ਚਾਰ, ਪੰਜ ਇਹ ਸਾਰੀਆਂ ਹੋਣਗੀਆਂ ਪੂਰਨ ਸੰਖਿਆਵਾਂ ਤੇ ਮਾਈਨਸ ਇੱਕ, ਮਾਈਨਸ ਦੋ, ਮਾਈਨਸ ਤਿੰਨ ਇਹ ਪੂਰਨ ਸੰਖਿਆਵਾਂ ਦੇ ਕੀ ਨੇ? ਰਿਣਾਤਮਕ ਰੂਪ। ਤੇ ਸਾਰੇ ਨੰਬਰਸ ਮਿਲ ਕੇ ਸਾਡੇ ਉੱਤੇ ਬਣਾਉਂਦੇ ਨੇ ਸੰਪੂਰਨ ਸੰਖਿਆਵਾਂ। ਜ਼ੀਰੋ ਤੋਂ ਸੱਜੇ ਪਾਸੇ ਜਿਹੜੀ ਸੰਖਿਆਵਾਂ ਹੋਣਗੀਆਂ ਇਹਨਾਂ ਨੂੰ ਆਪਾਂ ਕਹਾਂਗੇ ਧਨਾਤਮਕ ਸੰਪੂਰਨ ਸੰਖਿਆਵਾਂ। ਜ਼ੀਰੋ ਤੋਂ ਖੱਬੇ ਪਾਸੇ ਜਿਹੜੀ ਸੰਖਿਆਵਾਂ ਹੋਣਗੀਆਂ ਮੀਨ ਮਾਈਨ ਮਾਈਨਸ ਵਾਲੀ ਸਾਈਡ ਤੇ ਇਹਨਾਂ ਨੂੰ ਆਪਾਂ ਕਹਾਂਗੇ ਰਿਣਾਤਮਕ ਪੂਰਨ ਸੰਖਿਆਵਾਂ। ਅੱਗੇ ਹੈ ਜੀ premeh sankhiya, ਰੈਸ਼ਨਲ ਨੰਬਰਸ। ਉਹ ਸੰਖਿਆਵਾਂ ਜਿਨ੍ਹਾਂ ਨੂੰ ਅਸੀਂ ਪੀ ਬਟਾ ਕਿਊ ਰੂਪ ਵਿੱਚ ਲਿਖ ਸਕਦੇ ਹਾਂ, ਭਾਵ ਅੰਸ਼ ਬਟਾ ਹਰ ਰੂਪ ਵਿੱਚ ਲਿਖ ਸਕਦੇ ਹਾਂ, ਪਰ ਜੋ ਹਰ ਹੈ ਜ਼ੀਰੋ ਦੇ ਬਰਾਬਰ ਨਹੀਂ ਹੋਣਾ ਚਾਹੀਦਾ। ਜਾਂ ਇੱਕ ਹੋਰ ਪਰਿਭਾਸ਼ਾ ਬਣਦੀ ਹੈ, ਜਦੋਂ ਕਿਸੇ ਸੰਖਿਆ ਦਾ ਦਸ਼ਮਲਵ ਰੂਪ, ਤੋਂ ਸੰਖਿਆ ਹੈ ਪੰਜ ਬਟਾ ਦੋ, ਦਸ਼ਮਲਵ ਰੂਪ ਅਸੀਂ ਪਤਾ ਕਰਾਂਗੇ ਉਹ ਆਏਗਾ ਦੋ ਦਸ਼ਮਲਵ ਪੰਜ। ਤੇ ਇੱਥੇ ਕੀ ਹੋ ਰਿਹਾ, ਜੋ ਦਸ਼ਮਲਵ ਰੂਪ ਹੈ ਉਹ ਟਰਮੀਨੇਟ ਹੋ ਰਿਹਾ, ਐਂਡ ਹੋ ਰਿਹਾ ਇੱਥੇ, ਤਾਂ ਇਸ ਸੰਖਿਆ ਨੂੰ ਕਹਾਂਗੇ ਅਸੀਂ premeh sankhiya. ਇੱਕ ਹੋਰ ਜਾਂ ਡੈਫੀਨੇਸ਼ਨ ਵਿੱਚ ਕਹਿ ਸਕਦੇ ਹਾਂ, ਜਦੋਂ ਕਿਸੇ ਸੰਖਿਆ ਦਾ ਦਸ਼ਮਲਵ ਰੂਪ ਟਰਮੀਨੇਟ ਨਾ ਹੋਵੇ, ਖਤਮ ਨਾ ਹੋਵੇ, ਬਟ ਰਿਪੀਟ ਹੋਵੇ, ਇੱਥੇ ਕੀ ਹੋ ਰਿਹਾ ਤਿੰਨ ਪੁਆਇੰਟ ਤਿੰਨ ਤਿੰਨ ਤਿੰਨ, ਇਸ ਸੰਖਿਆ ਨੂੰ ਵੀ ਕਹਾਂਗੇ ਅਸੀਂ premeh sankhiya. ਤੇ ਪਰਿਭਾਸ਼ਾ ਬਣਦੀ ਹੈ ਜਦੋਂ ਕਿਸੇ ਸੰਖਿਆ ਨੂੰ ਦਸ਼ਮਲਵ ਰੂਪ ਵਿੱਚ ਜਾਂ ਤਾਂ ਟਰਮੀਨੇਟ ਹੋ ਜਾਵੇ ਉਹ ਵੀ premeh sankhiya ਕਹਾਂਗੇ, ਤੇ ਜੇ ਟਰਮੀਨੇਟ ਨਹੀਂ ਹੋ ਰਿਹਾ, ਵਾਰ-ਵਾਰ ਇੱਕੋ ਨੰਬਰ ਰਿਪੀਟ ਹੋ ਰਿਹਾ, ਤੇ ਉਸ ਨੂੰ ਵੀ ਅਸੀਂ premeh sankhiya ਹੀ ਕਹਾਂਗੇ, ਰੈਸ਼ਨਲ ਨੰਬਰ। ਪੇਪਰ ਵਿੱਚ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਜ਼ੀਰੋ ਇੱਕ premeh sankhiya ਹੈ ਜਾਂ ਨਹੀਂ ਹੈ। ਜ਼ੀਰੋ ਇੱਕ premeh sankhiya ਹੈ, ਜ਼ੀਰੋ ਬਟਾ ਇੱਕ ਕਰਾਂਗੇ ਆਨਸਰ ਤਾਂ ਵੀ ਜ਼ੀਰੋ ਆਏਗਾ, ਜ਼ੀਰੋ ਬਟਾ ਦੋ ਕਰਾਂਗੇ ਤੇ ਆਨਸਰ ਜ਼ੀਰੋ ਆਏਗਾ, ਤੇ ਜ਼ੀਰੋ ਵੀ ਕੀ ਹੈ ਇੱਕ premeh sankhiya. ਜੇ ਪੁੱਛਿਆ ਜਾਏ ਸਾਨੂੰ ਛੇ ਇੱਕ premeh sankhiya ਹੈ ਜਾਂ ਨਹੀਂ ਹੈ, ਛੇ ਵੀ ਇੱਕ premeh sankhiya ਹੈ, ਕਿਉਂਕਿ ਇਸ ਦਾ ਹਰ ਕਿੰਨਾ ਹੈ ਇੱਥੇ ਇੱਕ, ਹਰ ਜ਼ੀਰੋ ਦੇ ਬਰਾਬਰ ਨਹੀਂ ਹੈ, ਤੇ ਛੇ ਵੀ ਕੀ ਹੈ ਇੱਕ ਸਾਡੇ ਕੋਲ premeh sankhiya.
ਯਾਦ ਰੱਖਣਾ, ਜੋ ਬਾਈ ਬਟਾ ਸੱਤ ਹੋਏਗਾ ਉਹ ਇੱਕ premeh sankhiya ਹੈ, ਪਰ ਇਹ ਪਾਈ ਦੀ ਵੈਲਿਊ ਹੁੰਦੀ ਹੈ ਤੇ ਪਾਈ ਕੀ ਹੈ ਸਾਡੇ ਕੋਲ ਇੱਕ ਅਪਰਿਮੇਯ ਸੰਖਿਆ ਹੈ। ਅੱਗੇ ਹੈ ਜੀ ਅਪਰਿਮੇਯ ਸੰਖਿਆਵਾਂ। ਉਹ ਸੰਖਿਆਵਾਂ ਜਿਨ੍ਹਾਂ ਨੂੰ ਅੰਸ਼ ਬਟਾ ਹਰ ਰੂਪ ਵਿੱਚ ਨਹੀਂ ਲਿਖਿਆ ਜਾ ਸਕਦਾ ਹੋਵੇ, ਉਹਨਾਂ ਨੂੰ ਆਪਾਂ ਅਪਰਿਮੇਯ ਸੰਖਿਆਵਾਂ ਆਖਦੇ ਹਾਂ। ਉਦਾਹਰਨ ਦੇ ਤੌਰ ਤੇ ਵਰਗਮੂਲ ਦੋ, ਵਰਗਮੂਲ ਦੋ ਦੀ ਜੋ ਵੈਲਿਊ ਆ ਰਹੀ ਹੈ one point four one four two one three five six two ਅੱਗੇ ਚੱਲੀ ਜਾ ਰਹੀ ਹੈ। ਵਰਗਮੂਲ ਤਿੰਨ ਦੀ ਵੈਲਿਊ ਹੈ one point seven three two ਤੇ ਅਸੀਂ ਦੇਖ ਰਹੇ ਹਾਂ ਕਿ ਜਿਹੜਾ ਦਸ਼ਮਲਵ ਰੂਪ ਹੈ ਨਾ ਤਾਂ ਉਹ ਖਤਮ ਹੋ ਰਿਹਾ ਤੇ ਨਾ ਹੀ ਇੱਕੋ ਨੰਬਰ ਰਿਪੀਟ ਹੋ ਰਹੇ ਨੇ, ਤੇ ਐਸੀ ਸੰਖਿਆਵਾਂ ਨੂੰ ਅਸੀਂ ਅਪਰਿਮੇਯ ਸੰਖਿਆ ਕਹਿੰਦੇ ਹਾਂ। ਜਦੋਂ ਵੀ ਕਦੇ ਕਿਸੇ ਅਭਾਜ ਸੰਖਿਆ ਦਾ ਵਰਗਮੂਲ ਹੋਵੇ ਤੇ ਉਸ ਜੇ ਉਸਦਾ ਆਨਸਰ ਆਏਗਾ ਉਹ ਇੱਕ ਅਪਰਿਮੇਯ ਸੰਖਿਆ ਹੀ ਆਏਗਾ। ਦੋ ਇੱਕ ਅਭਾਜ ਸੰਖਿਆ ਹੈ, ਇਸ ਦਾ ਵਰਗਮੂਲ ਉਹ ਵੀ ਇੱਕ ਅਪਰਿਮੇਯ ਸੰਖਿਆ ਹੈ। ਤਿੰਨ ਇੱਕ ਅਭਾਜ ਸੰਖਿਆ ਹੈ, ਉਸ ਦਾ ਵਰਗਮੂਲ ਉਹ ਵੀ ਇੱਕ ਅਪਰਿਮੇਯ ਸੰਖਿਆ ਹੋਵੇਗਾ। ਇਸੇ ਤਰ੍ਹਾਂ ਹੀ ਪੰਜ ਦਾ ਕਰਾਂਗੇ ਅਸੀਂ ਵਰਗਮੂਲ, ਉਹ ਵੀ ਇੱਕ ਅਪਰਿਮੇਯ ਸੰਖਿਆ ਹੀ ਹੋਵੇਗੀ। ਅਭਾਜ ਸੰਖਿਆ ਦਾ ਵਰਗਮੂਲ ਬਰਾਬਰ ਹੋਏਗੀ ਅਪਰਿਮੇਯ ਸੰਖਿਆ। ਅੱਗੇ ਹੈ ਜੀ ਸਹਿ ਅਭਾਜ ਸੰਖਿਆਵਾਂ, co-prime numbers। ਪਰਿਭਾਸ਼ਾ ਹੋਏਗੀ ਕੋਈ ਦੋ ਸੰਖਿਆਵਾਂ ਦਾ ਜੋੜਾ ਜਿਨ੍ਹਾਂ ਦਾ ਸਾਂਝਾ ਗੁਣਨਖੰਡ ਇੱਕ ਹੋਵੇ, ਭਾਵ ਮਸਵ ਇੱਕ ਹੋਵੇ। ਉਦਾਹਰਨ ਦੇ ਤੌਰ ਤੇ ਦੋ ਤੇ ਤਿੰਨ, ਦੋ ਤੇ ਤਿੰਨ ਦੋਨੋਂ ਕੀ ਨੇ? ਅਭਾਜ ਸੰਖਿਆਵਾਂ ਨੇ ਤੇ ਇਹਨਾਂ ਦਾ ਸਾਂਝਾ ਕੀ ਹੈਗਾ, ਇਹਨਾਂ ਵਿੱਚ ਕਾਮਨ ਕੀ ਹੈਗਾ? ਕਾਮਨ ਨੰਬਰ ਹੈਗਾ ਇੱਕ, ਤੇ ਇਸ ਜੋੜੇ ਨੂੰ ਆਪਾਂ ਕਵਾਂਗੇ ਸਹਿ ਅਭਾਜ ਸੰਖਿਆਵਾਂ। ਦੂਜੀ ਉਦਾਹਰਨ ਲਈ ਅਸੀਂ ਤਿੰਨ ਤੇ ਚਾਰ, ਤਿੰਨ ਕੀ ਹੈ? ਇੱਕ ਅਭਾਜ ਸੰਖਿਆ ਹੈ, ਚਾਰ ਇੱਕ ਅਭਾਜ ਸੰਖਿਆ ਹੈ, ਬਟ ਇਹਨਾਂ ਦੇ ਵਿੱਚ ਸਾਂਝਾ ਜੋ ਹੈ ਗੁਣਨਖੰਡ ਹੈ, ਮਤਲਬ ਇਹਨਾਂ ਦਾ ਮਸਵ ਕਿੰਨਾ ਹੈ? ਇੱਕ ਹੈ। ਇਸ ਜੋੜੇ ਨੂੰ ਆਪਾਂ ਕਵਾਂਗੇ ਸਹਿ ਅਭਾਜ ਸੰਖਿਆਵਾਂ। ਅੱਠ ਤੇ ਨੌ, ਅੱਠ ਵੀ ਇੱਕ ਅਭਾਜ ਸੰਖਿਆ ਹੈ, ਨੌ ਵੀ ਇੱਕ ਅਭਾਜ ਸੰਖਿਆ ਹੈ, ਪਰੰਤੂ ਇਹਨਾਂ ਦੇ ਸਾਂਝਾ ਸਿਰਫ ਇੱਕ ਹੀ ਹੈ ਤੇ ਇਸ ਜੋੜੇ ਨੂੰ ਵੀ ਅਸੀਂ ਕਵਾਂਗੇ ਸਹਿ ਅਭਾਜ ਸੰਖ ਸੰਖਿਆਵਾਂ। ਅੱਗੇ ਹੈ ਹਰ ਪੇਪਰ ਵਿੱਚ ਪੁੱਛੇ ਜਾਣ ਵਾਲੇ ਕੁਝ ਮਹੱਤਵਪੂਰਨ ਪ੍ਰਸ਼ਨ। ਸਭ ਤੋਂ ਛੋਟੀ ਪ੍ਰਕਿਰਤਿਕ ਸੰਖਿਆ ਇੱਕ ਹੋਵੇਗੀ। ਸਭ ਤੋਂ ਛੋਟੀ ਪੂਰਨ ਸੰਖਿਆ ਉਹ ਜ਼ੀਰੋ ਹੈ। ਸਭ ਤੋਂ ਛੋਟੀ ਅਭਾਜ ਸੰਖਿਆ ਉਹ ਦੋ ਹੈ। ਸਭ ਤੋਂ ਵੱਡੀ ਭਾਜ ਛੋਟੀ ਭਾਜ ਸੰਖਿਆ ਉਹ ਚਾਰ ਹੈ। ਪੇਪਰ ਵਿੱਚ ਕੁਐਸਚਨ ਪੁੱਛਿਆ ਜਾਂਦਾ ਹੈ ਸਾਨੂੰ ਇੱਕ ਤੋਂ ਪੰਜਾਹ ਤੱਕ ਅਭਾਜ ਸੰਖਿਆਵਾਂ ਦੀ ਗਿਣਤੀ ਕਿੰਨੀ ਹੈ, ਤਾਂ ਉਸਦਾ ਆਨਸਰ ਆਏਗਾ ਪੰਦਰਾਂ। ਇੱਕ ਤੋਂ ਸੌ ਤੱਕ ਅਭਾਜ ਸੰਖਿਆਵਾਂ ਦੀ ਗਿਣਤੀ ਹੈ ਉਹ ਪੱਚੀ ਹੈ। ਜਿਸਤ ਅਭਾਜ ਸੰਖਿਆ ਦੋ ਹੀ ਇੱਕ ਐਸੀ ਅਭਾਜ ਸੰਖਿਆ ਹੈ ਜਿਹੜੀ ਜਿਸਤ ਹੈ, ਬਾਕੀ ਸਾਰੀਆਂ ਅਭਾਜ ਸੰਖਿਆਵਾਂ ਦੋ ਨੂੰ ਛੱਡ ਕੇ taank ਹੁੰਦੀਆਂ ਨੇ। ਸਭ ਤੋਂ ਛੋਟੀ taank ਅਭਾਜ ਸੰਖਿਆ, ਉਸਦਾ ਉੱਤਰ ਹੋਏਗਾ ਤਿੰਨ। ਤੇ ਸਾਰੀਆਂ ਪ੍ਰਕਿਰਤਿਕ ਸੰਖਿਆਵਾਂ ਪੂਰਨ ਸੰਖਿਆ ਹੋ ਸਕਦੀਆਂ ਹਨ, ਪਰ ਇਸ ਦਾ ਉਲਟ ਸੱਚ ਨਹੀਂ ਹੈ।
ਤੇ ਅੰਤ ਵਿੱਚ ਸਾਡੇ ਕੋਲ ਹੈ ਚਾਰਟ, ਜੋ ਪੂਰੇ ਦਾ ਪੂਰਾ sankhiya parnali ਨੂੰ ਦਰਸਾਉਂਦਾ ਹੈ। sankhiya parnali ਦੇ ਵਿੱਚ ਆਉਣਗੇ ਰੀਅਲ ਨੰਬਰ, ਵਾਸਤਵਿਕ ਸੰਖਿਆਵਾਂ ਤੇ ਇਮੇਜਿਨਰੀ ਨੰਬਰ। ਜੋ ਰੀਅਲ ਵਾਸਤਵਿਕ ਸੰਖਿਆ ਹੋਣਗੀਆਂ, ਇਹ ਬਣਨਗੀਆਂ ਅਪਰਮੇय ਤੇ premeh ਤੋਂ ਮਿਲ ਕੇ, ਤੇ ਜੋ premeh ਸੰਖਿਆਵਾਂ ਹੋਣਗੀਆਂ ਉਹ ਬਣਦੀਆਂ ਨੇ ਸੰਪੂਰਨ ਸੰਖਿਆਵਾਂ ਤੇ ਭਿੰਨਾਂ ਨੂੰ ਭਿੰਨਾਂ ਤੋਂ। ਜੇ ਇਹ ਟੌਪਿਕ ਹੈ, ਨੈਕਸਟ ਵੀਡੀਓ ਵਿੱਚ ਡਿਸਕਸ ਕਰਾਂਗੇ ਭਿੰਨਾਂ ਵਾਲਾ। ਤੇ ਸੰਪੂਰਨ ਸੰਖਿਆ ਹੋ ਸਕਦੀ ਹੈ ਰਣਾਤਮਕ ਹੋ ਸਕਦੀ, ਸਿਫਰ ਹੋ ਸਕਦੀ, ਧਨਾਤਮਕ ਹੋ ਸਕਦੀ ਹੈ। ਜੋ ਧਨਾਤਮਕ ਸੰਪੂਰਨ ਸੰਖਿਆਵਾਂ ਹੋਣਗੀਆਂ, ਉਹਨਾਂ ਨੂੰ ਅਸੀਂ ਕਹਾਂਗੇ ਪ੍ਰਕਿਰਤਿਕ ਸੰਖਿਆਵਾਂ, ਤੇ ਇਸ ਨੂੰ ਅੱਗੇ ਵੰਡਿਆ ਜਾ ਸਕਦਾ ਪ੍ਰਕਿਰਤਿਕ ਸੰਖਿਆਵਾਂ ਨੂੰ ਜਿਸਤ ਸੰਖਿਆ ਦੇ ਵਿੱਚ, taank sankhiya ਦੇ ਵਿੱਚ, ਅਭਾਜ ਸੰਖਿਆ ਦੇ ਵਿੱਚ, ਅਭਾਜ ਸੰਖਿਆ ਦੇ ਵਿੱਚ। ਵੈਲ ਸਟੂਡੈਂਟਸ, I hope ਅੱਜ ਦਾ ਇਹ ਟੌਪਿਕ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਨੈਕਸਟ ਵੀਡੀਓ ਵਿੱਚ ਨਵੇਂ ਟੌਪਿਕ ਦੇ ਨਾਲ ਮਿਲਾਂਗੇ। Thanks for watching.